ਵੇਖ ਪੁੱਤ, ਤੇਰਾ ਪੁੱਤ ਵਾ, ਉਹਦੀ ਧੀ ਆ, ਨਿੱਕਾ ਜਿਹਾ ਤੁਹਾਡਾ ਪਰਿਵਾਰ ਵਾ, ਨਾਲੇ ਪਰਿਵਾਰ ਪੂਰਾ ਵਾ, ਦੋਵੇਂ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਵਾ।
ਹਾਂਜੀ। ਹਾਂਜੀ। ਬਾਕੀ ਇਹ ਆ ਭੂਆ ਜੀ, ਮੰਮੀ ਡੈਡੀ ਹੁਣਾਂ ਨੂੰ ਕੀ ਹੋਇਆ ਸੀ?
ਉਹ ਪੁੱਤ ਤੈਨੂੰ ਮੈਂ ਕੀ ਦੱਸਾਂ, ਮੰਮੀ ਤੁਹਾਡੀ ਤੇ ਨਾ ਲਵਲੀ ਨਿੱਕਾ ਜਿਹਾ ਸੀ ਜਦੋਂ ਇਦਾਂ ਹੋ ਗਈ ਸੀ।
ਅੱਛਾ।
ਤੇ ਡੈਡੀ ਨੌਕਰੀ ਕਰਦੇ ਸੀਗੇ ਤੇ ਭਰਾਵਾਂ ਨੇ ਬੜਾ ਧੱਕਾ ਕੀਤਾ, ਪੈਲੀ ਬੰਨਾ ਜਿਹੜਾ ਸੀ ਆਪਣੇ ਨਾਂ ਕਰਵਾ ਲਿਆ।
ਠੀਕ ਆ।
ਕੀ ਡੇ ਜੀ ਕਰਨ ਮਾਂ ਪੁੱਤ?
ਆ ਜਾਓ।
ਕੀ ਡਿਆ ਵਾ ਕਹਿਣੇ?
ਮੰਮਾ, ਆਹ ਕੌਣ ਆ?
ਹਾਂਜੀ। ਪੋਤੇ ਤੇਰੇ ਪਾਪਾ ਵਾ।
ਅੱਛਾ, ਇਹ ਪਾਪਾ ਵਾ, ਫਿਰ ਠੀਕ ਆ।
ਹਾਂ।
ਉਹ ਚੱਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਪਤਾ ਲੱਗ ਜਾਊਗਾ।
ਭੂਆ ਜੀ, ਕੀ ਗੱਲ ਹੋਈ ਆ?
ਨਹੀਂ ਨਹੀਂ ਰੁਪਿੰਦਰ, ਕੋਈ ਗੱਲ ਨਹੀਂ ਹੋਈ। ਰੋਣਾ ਰੁਪਿੰਦਰ ਕੀ ਆ, ਮੈਂ ਵੇਖਣ ਡਈ ਨਿਆਣਿਆਂ ਵੱਲ ਵੀ ਕਿੰਨੇ ਚਿਰ ਦੀ ਰੌਣਕ ਗਈ ਨਾ, ਹੁਣ ਰੌਣਕ ਘਰ ਆਈ ਆ।